ਲਓ ਵੀ ਮਿੱਤਰੋ, ਅੱਜ Preet ਵਾਲਿਆਂ ਨੇ 4 ਨਵੇਂ ਜਹਾਜ਼ ਲਾਂਚ ਕਰੇ ਹੈਗੇ ਆ। ਤਾਂ ਤੁਸੀਂ ਦੇਖ ਹੀ ਸਕਦੇ ਹੋ ਇਹਦੀ ਹਾਲਤ ਹੂਲਤ, ਪੂਰਾ ਐ ਜਹਾਜ਼ ਵਰਗੀ ਫੀਲਿੰਗ ਆਉਂਦੀ ਆ। ਬਾਕੀ ਜਗਦੀਪ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਦੱਸੋ ਆ ਟਰੈਕਟਰ ਦੇ ਬਾਰੇ।
ਵੀਰ ਜੀ ਜੋਤ ਜੀ, ਤੁਸੀਂ ਆਏ ਹੋ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਵੀਰੇ।
ਜਿਵੇਂ ਆਪਣਾ Preet 6549 65 HP category ਦਾ ਟਰੈਕਟਰ ਹੈ ਜੀ, 4 ਸਿਲੰਡਰ ਹੈਵੀ ਡਿਊਟੀ ਇੰਜਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਅੱਛਾ ਬਾਈ।
ਹਾਂਜੀ, ਬਾਕੀ ਮੀਟਾ ਦੀ ਲਿਫਟ ਹੈ, ਕਰਾਰੋ ਟਰਾਂਸਮਿਸ਼ਨ ਆ, 12+12 24 ਸਪੀਡ ਦੇ ਵਿੱਚ।
ਹਾਂਜੀ। ਅੱਛਾ ਅੱਛਾ।
ਜਿਵੇਂ ਗੱਲ ਕਰੀਏ ਆਪਾਂ ਅੱਗੇ,
ਇਹਦੀ ਪਾਵਰ ਪੂਵਰ ਮਤਲਬ ਵੀਰੇ ਇੰਜਨ ਉਂਜਨ ਬਾਰੇ ਤੁਸੀਂ ਸਾਰਾ ਸਾਨੂੰ ਡਿਟੇਲ ਦੇ ਵਿੱਚ ਦੱਸੋ।
ਬਿਲਕੁਲ ਜੀ, 65 HP category ਦਾ ਟਰੈਕਟਰ ਆ।
ਹਾਂਜੀ
ਬਾਕੀ ਕੰਫਰਟੇਬਲ ਸੀਟ ਹੈ, ਵੱਡਾ ਪਲੇਟਫਾਰਮ ਆ।
ਹਾਂਜੀ ਹਾਂਜੀ
ਜਿਵੇਂ ਕਿਸਾਨ ਭਰਾ ਨੂੰ ਕੰਮ ਕਰਨਾ, ਲੰਬੇ ਸਮੇਂ ਤੱਕ ਕੰਮ ਕਰ ਸਕਦਾ।
ਹਾਂਜੀ।
ਤੁਸੀਂ ਇੱਕ ਵਾਰ ਬੈਠ ਕੇ ਦੇਖੋ ਜੋਤ ਜੀ।
ਅੱਛਾ ਜੀ। ਹਾਂਜੀ, ਤੇ ਬਾਕੀ ਉਹ ਵੀ ਮਤਲਬ ਵੀਰੇ ਅਸੈਸਰੀ ਵੀ ਤੁਸੀਂ ਬਹੁਤ ਐਡ ਕਰਤੀ ਹੈ ਨਾ।
ਅਸੈਸਰੀ ਹਾਂ ਜੀ, ਜਿਵੇਂ ਅਲੱਗ ਤੋਂ ਖਰਚਾ ਕਰਨ ਦੀ ਲੋੜ ਨਹੀਂ ਕਿਸਾਨ ਭਰਾ ਨੂੰ, ਸਾਰਾ ਕੁਝ ਜਿਵੇਂ ਇਨਕਲੂਡ ਆ, ਜਿਵੇਂ ਫਰੰਟ ਫੈਂਡਰ ਹੋਏ, ਵੇਟ ਹੋਏ, ਕਨੋਪੀ ਵਗੈਰਾ ਸਾਰਾ ਕੁਝ ਨਾਲ ਆ।
ਬੈਠਣ ਬੂਠਣ ਦੇ ਵਿੱਚ ਪੂਰਾ ਮਤਲਬ ਵਧੀਆ। ਹਾਂਜੀ। ਹਾਂ, ਤੇ ਕਨੋਪੀ ਵਗੈਰਾ ਸਾਰਾ ਕੁਛ ਓਕੇ ਆ ਹਨਾ। ਤੇ ਹੁਣ ਤਾਂ ਇਕੱਲਾ ਬਸ ਮਤਲਬ ਮਿਊਜ਼ਿਕ ਸਿਸਟਮ ਹੀ ਲਾਉਣ ਵਾਲਾ ਰਹਿ ਗਿਆ, ਬਾਕੀ ਤਾਂ ਓਕੇ ਆ।
ਬਿਲਕੁਲ ਜੀ, ਬਿਲਕੁਲ
ਹਾਂ, ਤੇ ਬਾਕੀ ਇਹਦੀ ਲਿਫਟ ਲੁਫਟ ਦਾ ਵੀਰੇ ਜਿਵੇਂ ਹੁਣ ਆਪਣੇ ਕਿਸਾਨਾਂ ਨੂੰ ਮਤਲਬ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ, ਤੇ ਵੀ ਵਿੱਚ ਟਰੈਕਟਰ ਮਤਲਬ ਨਾ ਪਿੱਛੋਂ ਲੀਕ ਵਗੈਰਾ ਹੋਣ ਲੱਗ ਜਾਂਦੇ ਹੁੰਦੇ ਆ, ਤੁਸੀਂ ਸਾਨੂੰ ਇਹਦੇ ਬਾਰੇ ਮਤਲਬ ਦੱਸੋ ਸਾਰਾ ਸਿਸਟਮ ਵੀ ਜਿਵੇਂ ਉਹ ਤੇਲ ਜਾ ਕੱਢਣ ਲੱਗ ਜਾਂਦੇ ਹੁੰਦੇ, ਵੀ ਉਹ ਸਿਸਟਮ ਤਾਂ ਨਹੀਂ ਹੈਗਾ?
ਬਿਲਕੁਲ ਨਹੀਂ ਨਹੀਂ ਸਰ, ਟੂ ਪੋਲ ਡਿਸਟ੍ਰੀਬਿਊਟਰ ਹੈ ਜੀ,
ਹਾਂਜੀ।
ਮੀਟਾ ਦੀ ਲਿਫਟ ਆ।
ਅੱਛਾ ਜੀ।
ਪਹਿਲੀ ਗੱਲ ਜਿਵੇਂ Preet ਕੰਪਨੀ ਆ, ਉਹਨੇ Preet ਕੰਪਨੀ ਦੀ ਸੋਚ ਆ ਕਿ ਆਪਣਾ ਕਿਸਾਨ ਭਰਾਵਾਂ ਨੂੰ ਬੈਸਟ ਚੀਜ਼ ਦਿੱਤੀ ਜਾਵੇ।
ਹਾਂਜੀ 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 ਹਾਂਜੀ।
ਕਰਾਰੋ ਟਰਾਂਸਮਿਸ਼ਨ, ਮੀਟਾ ਦੀ ਲਿਫਟ,
ਤੇ ਟਾਇਰ ਟੂਰ ਮਤਲਬ ਇਹਦੇ 16 ਦੇ ਵੀਰੇ?
ਵੱਡੇ ਟਾਇਰ ਨੇ ਜੀ, 16 9 30 ਦੇ, 11 2 24 ਦੇ ਫਰੰਟ ਨੇ।
ਹਾਂਜੀ ਹਾਂਜੀ। ਤੂੰ ਤਾਂ ਵੀਰੇ ਇਹ ਮੈਂ ਟਰੈਕਟਰ ਨਹੀਂ, ਇਹ ਟਰੈਕਟਰ ਤਾਂ ਕਾਹਦਾ, ਇਹਦਾ ਜਹਾਜ਼ ਹੀ ਕੱਢਦਾ ਤੁਸੀਂ ਪੂਰਾ ਐ ਵਧੀਆ ਮਤਲਬ।
ਬਿਲਕੁਲ ਜਹਾਜ਼ ਹੈ।
ਨਾਲੇ ਪਾਵਰ ਪੂਵਰ ਬਈ ਇਹਦਾ ਜਿਵੇਂ ਹੁਣ ਮੰਨ ਲਓ ਵੀ ਹਰੇਕ ਚੀਜ਼ ਤੇ ਇਹ ਕਾਮਯਾਬ ਆ ਪੂਰਾ।
ਬਿਲਕੁਲ ਸਰ, ਤੁਸੀਂ ਕੋਈ ਵੀ ਇੰਪਲੀਮੈਂਟ ਪਾ ਸਕਦੇ ਹੋ ਇਹਦੇ ਨਾਲ।
ਹਾਂਜੀ, ਵੀ ਹਰੇਕ ਇੰਪਲੀਮੈਂਟ ਇਹਦੇ ਤੇ ਪਾ ਸਕਦੇ ਆ ਆਪਾਂ, ਜਿਵੇਂ ਸੁਪਰ ਸੀਡਰ ਹੋ ਗਿਆ, ਵੱਡੇ ਇੰਪਲੀਮੈਂਟ ਵੀ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਮਤਲਬ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਸੁਪਰ ਸੀਡਰ ਕੋਈ ਵੀ ਆਪਾਂ ਜੇ ਕਿਸੇ ਤੂੜੀ ਵਾਲੀ ਮਸ਼ੀਨਾਂ ਤੇ ਕਿਤੇ ਵੀ ਲਗਾਈਏ, ਕੋਈ ਦਿੱਕਤ ਨਹੀਂ ਆਊਗੀ ਜੀ।
ਅੱਛਾ ਜੀ। ਤੇ ਹੁਣ ਜਿਵੇਂ ਇਹਨਾਂ ਦਾ ਬਈ ਆਹ,
ਵੱਡਾ ਰੇਡੀਏਟਰ ਆ ਜਾਂਦਾ, ਜਿਵੇਂ ਕੋਈ ਗਰਮ ਹੋਣ ਦਾ ਕੋਈ ਦਿੱਕਤ ਨਹੀਂ ਹੈਗੀ
ਅੱਛਾ, ਵੀ ਜਿਵੇਂ ਤੂੜੀ ਤਾੜੀ ਵਾਲੇ ਤੇ ਰੇਡੀਏਟਰ ਬੰਦ ਹੋ ਜਾਂਦਾ, ਵੀ ਉਹਦੀ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਕਿ। ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਆਊਗੀ।
ਤੇ ਇੱਕ ਵੀਰੇ ਜਿਵੇਂ ਆਹ ਟਰੈਕਟਰ ਆ ਆਪਣਾ, ਆਹ ਚੱਲੀ ਜਾਂਦਾ ਹੈਗਾ Yodha ਸੁਪਰ 6049।
ਬਿਲਕੁਲ ਜੀ, ਇਹ ਤਾਂ ਹੁਣ ਤੁਸੀਂ ਜਿਵੇਂ ਪੰਜਾਬ ਦੇ ਵਿੱਚ ਦੇਖ ਹੀ ਰਹੇ ਹੋ, ਹੁਣ ਹੜ੍ਹਾਂ ਦੇ ਇਲਾਕਿਆਂ ਦੇ ਵਿੱਚ।
ਹਾਂਜੀ ਹਾਂਜੀ। ਤੇ ਮਨਕੀਰਤ ਔਲਖ ਵੀਰੇ ਨੇ ਮਤਲਬ ਜਿਹੜੇ ਹੜ੍ਹਾਂ ਦੇ ਵਿੱਚ ਸੇਵਾ ਕਰੀ ਹੈਗੀ, ਆਹ ਟਰੈਕਟਰ ਦੀ ਹੋਈ ਹੈ ਵੀਰੇ ਉਹ?
ਹਾਂਜੀ ਹਾਂਜੀ, ਇਹ 6049 Yodha 8+2 ਦੇ ਵਿੱਚ।
ਹਾਂਜੀ। ਅੱਛਾ ਜੀ।
ਜਿਵੇਂ ਹੁਣ ਤੁਸੀਂ ਇਹ ਤਾਂ ਦੇਖ ਹੀ ਰਹੇ ਹੋ ਕਿ Yodha ਸਾਰੇ ਕਿਤੇ ਪੰਜਾਬ ਦੇ ਵਿੱਚ Yodha Yodha ਹੋਈ ਪਈ ਆ।
ਹਾਂ ਹਾਂਜੀ। ਇਹਦਾ ਮਨਕੀਰਤ ਔਲਖ ਵੀਰੇ ਨੇ ਮਤਲਬ ਉਧਰ ਹੜ੍ਹਾਂ ਦੇ ਵਿੱਚ ਸੇਵਾ ਇਹ ਟਰੈਕਟਰ ਦੀ ਹੋਈ ਹੋਈ ਆ।
ਹਾਂਜੀ ਹਾਂਜੀ, ਇਹਦੀ ਹੋਈ ਹੋਈ ਆ।
ਹਾਂਜੀ, ਤੇ ਇਹਦੇ ਬਾਰੇ ਦੱਸੋ ਵੀਰੇ ਕੁਛ।
ਇਹਦੇ ਨਾਲ ਵੀ ਟਰੈਕਟਰ ਦੇ ਨਾਲ ਜਿਵੇਂ Yodha ਇਹ ਸਾਈਡ ਸ਼ਿਫਟ ਹੈ ਜੀ 8+2 ਦੇ ਵਿੱਚ, ਡੂਅਲ ਕਲੱਚ ਤੇ ਆਪਣਾ CRPTO।
ਹਾਂਜੀ ਹਾਂਜੀ।
ਇਹਦੇ ਵਿੱਚ ਵੀ ਕੰਪਨੀ ਨੇ ਐਡ ਕੀਤਾ ਜੀ ਸਾਈਡ ਸਪੋਰਟ, ਹੀਟ ਗਾਰਡ।
ਅੱਛਾ ਜੀ। ਹਾਂਜੀ। ਕਿੰਨੇ ਹਾਰਸ ਪਾਵਰ ਦਾ ਵੀਰੇ ਇਹ?
ਇਹ 60 HP category ਦਾ ਜੀ,
60 ਹਾਰਸ ਪਾਵਰ ਦਾ ਇਹ ਟਰੈਕਟਰ ਆ। ਤੇ ਮਤਲਬ ਐ ਐਵਰੇਜ ਇਹਦਾ ਸਾਰਾ ਸਿਸਟਮ ਜਿੰਨਾ ਵੀ ਆ ਪੂਰਾ ਜਮਾ ਓਕੇ ਰਿਪੋਰਟ ਆ ਵੀਰੇ।
ਪੂਰਾ ਵਧੀਆ। ਹਾਂਜੀ ਹਾਂਜੀ, ਬਿਲਕੁਲ ਓਕੇ।
ਤੇ ਇਹਦੀ ਮਤਲਬ ਆਪਾਂ ਇੱਕ ਵਾਰੀ ਪਹਿਲਾਂ ਵੀ ਵੀਡੀਓ ਕਰੀ ਸੀ ਨਾ ਬਈ, ਤੇ ਊਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖ ਹੀ ਸਕਦੇ ਹਾਂ Preet ਏਜੰਸੀ ਵੀ ਆਲ ਵਰਲਡ ਦੇ ਵਿੱਚ ਹੀ ਪੰਜਾਬ ਨਹੀਂ ਮੈਂ ਕਹਿਣਾ ਚਾਹੁੰਦਾ ਵੀ ਆਲ ਵਰਲਡ ਦੇ ਵਿੱਚ ਹੀ ਆਪਣਾ ਇੱਕ ਵੱਖਰਾ ਸਥਾਨ ਬਣਾ ਚੁੱਕੀ ਆ ਤੇ ਹੜ੍ਹ ਪੀੜਤਾਂ ਦੀ ਵੀ ਬਹੁਤ ਸੇਵਾ ਕਰੀ ਹੈਗੀ।
ਹਾਂਜੀ ਹਾਂਜੀ ਹਾਂਜੀ,
ਇਹਨਾਂ ਨੇ ਅੱਜ 4 ਟਰੈਕਟਰ ਨਵੇਂ ਲਾਂਚ ਕਰਿਆ, ਦੋ ਦੇ ਬਾਰੇ ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਆ ਤੇ ਦੋ ਇੱਧਰ ਖੜੇ ਆ, ਉਹਨਾਂ ਬਾਰੇ ਵੀ ਤੁਹਾਨੂੰ ਦੱਸਦੇ ਆ। ਤੇ ਜਿਵੇਂ ਹੁਣ ਆਹ ਵੀਰੇ Yodha 6049, ਇਹਦਾ ਆਹ ਯੋਧੇ ਨਾਲੋਂ ਤੇ ਇਹ ਯੋਧੇ ਨਾਲੋਂ ਕੀ ਫਰਕ ਆ?
ਬਿਲਕੁਲ ਸਰ, ਜਿਵੇਂ 6049 Yodha ਉਹ 8+2 ਦੇ ਵਿੱਚ ਆ, 6049 Yodha ਆਲਰਾਊਂਡਰ 12+12 24 ਸਪੀਡਾਂ ਦੇ ਵਿੱਚ।
ਹਾਂਜੀ ਹਾਂਜੀ।
ਇਹ ਕਰਾਰੋ ਦੀ ਟਰਾਂਸਮਿਸ਼ਨ ਆ ਜਾਂਦੀ ਹੈ ਜੀ।
ਅੱਛਾ, ਇਹ ਕਰਾਰੋ ਦਾ ਆ ਗਿਆ, ਉਹ ਨਾਰਮਲ ਸੀ।
ਹਾਂਜੀ ਹਾਂਜੀ, ਇਹ ਜਿਵੇਂ ਆਪਣਾ 2 ਵੀਲ Yodha ਆਲਰਾਊਂਡਰ ਹੋ ਗਿਆ ਤੇ ਇਹ 4 ਵੀਲ Yodha ਆਲਰਾਊਂਡਰ ਹੋ ਗਿਆ।
ਹਾਂਜੀ ਹਾਂਜੀ। ਅੱਛਾ, ਇਹ ਹੈਗੇ ਮਾਡਲ Yodha ਦੇ ਤੇ ਉਹ ਟੂਲ ਵੀ, ਮਤਲਬ ਇਹ 4x4 ਆ ਗਿਆ।
ਹਾਂਜੀ, ਇਹ 4 ਵੀਲ ਡਰਾਈਵ Yodha ਆਲਰਾਊਂਡਰ ਆ ਜਾਂਦਾ, 24 ਸਪੀਡਾਂ ਨੇ।
ਅੱਛਾ, ਤੇ ਇਹਦੀ ਕਿੰਨੇ ਹਾਰਸ ਪਾਵਰ ਆ ਵੀਰੇ?
ਇਹ ਵੀ 60 HP category ਦਾ tractor
60 HP power ਆ। ਤੇ ਬਾਕੀ ਜਿਹੜੇ ਫੰਕਸ਼ਨ ਆ ਗਏ ਉਹਦੇ ਨਾਲ ਵੀ ਉਹ ਸਾਰੇ ਸੇਮ ਨੇ
ਹੈ। ਬਿਲਕੁਲ, ਹਾਂ ਹੀ ਹਾਂ। ਜਿਵੇਂ ਆਪਣਾ ਇਹਦੇ ਵਿੱਚ ਆ ਜਾਂਦਾ Yodha ਆਲਰਾਊਂਡਰ 12+12 24 ਸਪੀਡ ਦੇ ਵਿੱਚ।
ਵੀ? ਹਾਂਜੀ ਹਾਂਜੀ।
ਇਹਦੇ ਵਿੱਚ ਵੀ ਜਿਵੇਂ ਕੰਪਨੀ ਵੱਲੋਂ ਸਾਈਡ ਸਪੋਰਟ ਦਿੱਤੀ ਜਾਂਦੀ ਹੈ ਜੀ।
ਅੱਛਾ ਜੀ। ਹਾਂਜੀ।
ਬਾਕੀ
ਤੇ ਇੰਜਨ ਗੇਅਰ ਵੀ ਸਾਰਾ ਕੁਛ ਸਿਸਟਮ ਓਕੇ ਆ ਤੇ 3 ਸਪੀਡ ਟਰੈਕਟਰ ਆ ਹਨਾ ਵੀਰੇ?
ਬਿਲਕੁਲ ਜੀ, ਬਿਲਕੁਲ ਸਰ।
ਤੇ ਟਾਇਰ 16 ਨਾਲ 28 ਤੇ ਬਾਕੀ ਲਿਫਟ ਲੁਫਟ ਸਾਰਾ ਕੁਝ ਬਾਈ ਕਹਿੰਦੇ ਓਕੇ ਆ ਗਏ।
ਹਾਂਜੀ,
ਤੇ ਬਾਕੀ ਹੁਣ Preet ਦਾ ਤਾਂ ਆਪਾਂ ਨੂੰ ਪਤਾ ਹੀ ਆ ਵੀ ਨਾ ਵੀ ਜਿੰਨਾ ਵੀ ਨਾਮ ਆਗਾ ਹੜ੍ਹਾਂ ਦੇ ਵਿੱਚ, ਹੜ੍ਹ ਪੀੜਤ ਲੋਕਾਂ ਦੇ ਲਈ ਹੋਰ ਵੀ ਇਹਨਾਂ ਦਾ ਬਹੁਤ ਵੱਡਾ ਨਾਮ ਆ ਤੇ ਹੋਰ ਵੀ ਬਹੁਤ ਇੰਪਲੀਮੈਂਟ ਆਉਂਦੇ ਆਗੇ, ਜਿਵੇਂ ਟਰੈਕਟਰ ਹੀ ਨਹੀਂ ਇਕੱਲੇ, ਮਸ਼ੀਨਾਂ। ਤੇ ਦੀਵਾਲੀ ਦੇ ਕਰਕੇ ਵੀਰੇ ਆਪਣੇ ਹੁਣ ਹਰੇਕ ਮਤਲਬ ਡੀਲਰਸ਼ਿਪ 'ਤੇ ਇਹ ਮਿਲ ਜੂ, ਹਰੇਕ ਸ਼ਹਿਰ ਦੇ ਵਿੱਚ ਅਵੇਲੇਬਲ ਹੋ ਜੂ।
ਹਰ ਇੱਕ, ਹਾਂਜੀ ਹਾਂਜੀ, ਬਿਲਕੁਲ ਸਰ, ਹਰ ਇੱਕ ਡੀਲਰਸ਼ਿਪ ਦੇ ਉੱਪਰ।
ਹਾਂਜੀ, ਤੇ ਬਾਕੀ ਉੱਪਰ ਸਕਰੀਨ ਦੇ ਨੰਬਰ ਵੀ ਲਿਖਾਂਗੇ। ਧੰਨਵਾਦ ਜੀ, ਜਿਉਂਦੇ ਰਹੋ।